ਗਲਤ ਬੰਦੇ ਸੀ ਵਿੱਚ ਜਿਨ੍ਹਾਂ ਨੇ ਕਿਹਾ ਵੀ ਟੈਂਡਰ ਅਸੀਂ ਪਾਉਣ ਨਹੀਂ ਦੇਣਾ। ਉਹਦੇ ਕਰਕੇ ਉਹਨਾਂ ਨੇ ਅਟੈਕ ਕੀਤਾ ਵੀ ਜੇਕਰ ਇਦਾਂ ਹੀ ਹੋਣ ਲੱਗ ਗਿਆ ਤਾਂ ਇਹ ਵਪਾਰ ਕਿੱਦਾਂ ਕਰਾਂਗੇ। ਸੜਕਾਂ ਦਾ ਟੈਂਡਰ ਸੀਗਾ ਉਹ, ਮੋਗੇ ਦਾ ਟੈਂਡਰ ਸੀ, ਮੋਗੇ ਦਾ ਜਿਹੜਾ 12 ਕਰੋੜ ਦਾ ਟੈਂਡਰ ਸੀ, ਉਹ ਟੈਂਡਰ ਸਾਡੇ 10 ਬਿਲਡਰ ਨੇ ਪਾਇਆ ਸੀਗਾ।
ਅੱਛਾ ਜੀ। ਅੱਛਾ ਜੀ।
ਉਹਦੇ ਕਰਕੇ ਉਹ ਲੋਕ ਜਿਹੜੇ ਆ ਚਾਹੁੰਦੇ ਵੀ ਇਹ ਜਿਹੜਾ ਟੈਂਡਰ ਨਾ ਪਾਉਣ। ਮੁੰਡੇ ਦੇ ਅਟੈਕ ਕਰਨ ਦਾ ਮਤਲਬ ਉਹਨਾਂ ਦਾ ਇਹੀ ਸੀ ਵੀ ਇਹਨਾਂ ਨੂੰ ਡਰਾ ਕੇ ਲੁਧਿਆਣਾ ਅਸੀਂ ਆਪਣਾ ਕਬਜ਼ਾ ਕਰ ਲਈਏ। ਉਹਦੇ ਵਿੱਚ ਇੱਕ ਤਾਂ ਲੱਤ ਉਹਦੇ ਪੂਰੀ ਕਰੈਕ ਹੋ ਗਈ ਹੈ, ਉਹ ਅਜੇ ਅੰਦਰ ਹਸਪਤਾਲ ਦੇ ਵਿੱਚ ਹੀ ਨੇ। ਇੱਕ ਇੱਥੇ ਟਾਂਕੇ ਲੱਗ ਗਏ, ਸਿਰ ਕਰ ਫਟ ਗਿਆ ਤੇ ਰਾੜਾਂ ਦੇ ਨਾਲ ਉਹਨਾਂ ਨੇ ਅਟੈਕ ਕੀਤਾ। ਇਹ ਦੇਖੋ ਵੀ ਉਹਨਾਂ ਨੇ ਅਟੈਕ ਤਾਂ ਇੱਦਾਂ ਕੀਤਾ ਜਿਵੇਂ ਬੰਦਾ ਮਾਰਨਾ ਹੁੰਦਾ।
ਮੋਗੇ ਦੇ ਕੰਟਰੈਕਟਰ ਦੇ ਨਾਲ ਰੌਲਾ ਸੀਗਾ, ਠੀਕ ਆ, ਉਹਨਾਂ ਨੇ ਕਿਸੇ ਬੰਦਿਆਂ ਤੋਂ ਕਰਵਾਇਆ ਅਟੈਕ।
ਅੱਛਾ ਜੀ।
ਕੱਲ੍ਹ ਜਿਹੜਾ ਲਗਭਗ 2:30 ਵਜੇ ਕੁਛ ਗੁੰਡਿਆਂ ਨੇ ਨਟਰਾਜ ਗੁਪਤਾ ਦੇ ਉੱਪਰ, ਜਿਹੜਾ ਕਿ ਸਾਡੇ ਇੱਕ ਠੇਕੇਦਾਰ ਨੇ ਦਾਸ ਬਿਲਡਰ, ਉਹਨਾਂ ਦੇ ਬੇਟੇ ਨੇ, ਉਹਨਾਂ ਦੇ ਉੱਪਰ ਅਟੈਕ ਕੀਤਾ। ਉਹਦੇ ਉਹ ਮਾਮਲਾ ਸੀ ਠੇਕੇਦਾਰੀ ਦਾ ਮਾਮਲਾ ਸੀ, ਕੋਈ ਟੈਂਡਰ ਸੀ, ਟੈਂਡਰ ਪਾਉਣ ਕਰਕੇ ਉਹ ਗਲਤ ਬੰਦੇ ਸੀ ਵਿੱਚ ਜਿਨ੍ਹਾਂ ਨੇ ਕਿਹਾ ਵੀ ਟੈਂਡਰ ਅਸੀਂ ਪਾਉਣ ਨਹੀਂ ਦੇਣਾ।
ਕੀ ਨਾਮ ਹੈ ਜੀ ਉਹਨਾਂ ਦਾ?
ਉਹਦੇ ਕਰਕੇ ਉਹਨਾਂ ਨੇ ਅਟੈਕ ਕੀਤਾ ਅਤੇ ਮੁੰਡੇ ਦੇ ਕਾਫੀ ਸੱਟਾਂ ਲੱਗੀਆਂ, ਉਹ ਰਾਤ ਦੇ ਅਪੋਲੋ ਦੇ ਵਿੱਚ ਦਾਖਲ ਨੇ। ਉਸ ਤੋਂ ਬਾਅਦ ਅਸੀਂ ਇਹ ਸਾਰਾ ਮਾਮਲਾ ਸੀਪੀ ਸਾਹਿਬ ਦੀ ਨਿਗਾਹ 'ਚ ਕੱਢਿਆ। ਉਹਨਾਂ ਨੇ ਬੜੀ ਹੀ ਮਿਹਨਤ ਦੇ ਨਾਲ ਕੱਲ੍ਹ ਰਾਤ ਨੂੰ ਕਾਫੀ ਬੰਦੇ ਚੱਕੇ ਨੇ ਅਤੇ ਉਸ ਤੋਂ ਬਾਅਦ ਅੱਜ ਵੀ ਬੜਾ ਕੰਮ ਕਰ ਰਹੇ ਨੇ। ਮੇਰੇ ਖਿਆਲ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਉਹ ਸਾਰਾ ਇਹ ਕੰਮ ਕਰ ਦੇਣਗੇ। ਅਸੀਂ ਸੀਪੀ ਸਾਹਿਬ ਦੇ ਕੰਮ ਤੋਂ ਬਹੁਤ ਖੁਸ਼ ਹਾਂ, ਕਿਉਂਕਿ ਇੰਨੀ ਸਪੀਡ ਦੇ ਨਾਲ ਉਹਨਾਂ ਨੇ ਕੰਮ ਕੀਤਾ ਕਿ ਜਿਹੜੇ ਗੁੰਡੇ ਬਦਮਾਸ਼ ਆ ਲੁਧਿਆਣੇ ਵਿੱਚ ਨਹੀਂ ਆ ਸਕਦੇ। ਉਹ ਕਹਿੰਦੇ ਸਾਡੇ ਏਰੀਏ ਵਿੱਚ ਕੋਈ ਬਦਮਾਸ਼ ਕੰਮ ਨਹੀਂ ਕਰਨ ਦੇਵਾਂਗੇ, ਤੁਹਾਨੂੰ ਇਸ ਤਰ੍ਹਾਂ ਦੀ ਬਿਲਕੁਲ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਆਮ ਸਾਰੇ ਵਪਾਰੀ ਘਬਰਾ ਗਏ ਸੀ ਵੀ ਜੇਕਰ ਇੱਦਾਂ ਹੀ ਹੋਣ ਲੱਗ ਗਿਆ ਤਾਂ ਇਹ ਵਪਾਰ ਕਿੱਦਾਂ ਕਰਾਂਗੇ, ਫਿਰ ਗਲਤ ਲੋਕ ਆ ਗਏ, ਗੁੰਡਾਗਰਦੀ ਸਾਡੇ ਨਾਲ ਕਰਕੇ ਸਾਡੇ ਕੰਮ ਨੂੰ ਨੁਕਸਾਨ ਕਰਨਗੇ।
ਉਹਨਾਂ ਦਾ ਕੀ ਨਾਮ ਹੈ ਜਿਹੜੇ ਤੁਸੀਂ ਜਿਹਨਾਂ ਦੇ ਸ਼ਖਸ ਦਾ ਨਾਮ ਲੈ ਰਹੇ ਹੋ?
ਜਿਹੜੇ ਬੰਦੇ ਨੇ ਉਹਨਾਂ ਨਾਮ ਹਜੇ ਤਾਂ ਉਹ ਉਹਨਾਂ ਨੇ ਬੰਦੇ ਚੱਕੇ ਹੋਏ ਨੇ।
ਉਹਨਾਂ ਦਾ ਕੀ ਨਾਮ ਹੈ?
ਟੈਂਡਰ ਕਿਸ ਚੀਜ਼ ਦਾ ਸੀਗਾ ਜੀ?
ਟੈਂਡਰ ਸੀਗਾ ਜਿਹੜਾ ਹੋਟਮਿਕਸ ਪਲਾਂਟ ਦਾ, ਲੁੱਕ ਪਲਾਂਟ ਦਾ ਹੁੰਦਾ, ਜਿਹਨਾਂ ਸੜਕਾਂ ਬਣਦੀਆਂ ਨੇ, ਸੜਕਾਂ ਦਾ ਟੈਂਡਰ ਸੀਗਾ ਉਹ, ਮੋਗੇ ਦਾ ਟੈਂਡਰ ਸੀ, ਮੋਗੇ ਦਾ ਜਿਹੜਾ 12 ਕਰੋੜ ਦਾ ਟੈਂਡਰ ਸੀ, ਉਹ ਟੈਂਡਰ ਸਾਡੇ 10 ਬਿਲਡਰ ਨੇ ਪਾਇਆ ਸੀਗਾ।
ਹਾਂਜੀ। ਅੱਛਾ ਜੀ। ਅੱਛਾ ਜੀ। ਹਾਂਜੀ।
ਉਹਦੇ ਕਰਕੇ ਉਹ ਲੋਕ ਜਿਹੜੇ ਆ ਚਾਹੁੰਦੇ ਵੀ ਇਹ ਜਿਹੜਾ ਟੈਂਡਰ ਨਾ ਪਾਉਣ।
ਟੈਂਡਰ ਤੁਹਾਡੇ ਨਾਮ ਸੀਗਾ ਸਰ?
10 ਬਿਲਡਰ ਦੇ ਨਾਂ 'ਤੇ ਸੀਗਾ। ਅਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਮੁੰਡੇ ਦੇ ਅਟੈਕ ਕਰਨ ਦਾ ਮਤਲਬ ਉਹਨਾਂ ਦਾ ਇਹੀ ਸੀ ਵੀ ਇਹਨਾਂ ਨੂੰ ਡਰਾ ਕੇ ਲੁਧਿਆਣਾ ਅਸੀਂ ਆਪਣਾ ਕਬਜ਼ਾ ਕਰ ਲਈਏ ਅਤੇ ਅੱਗੇ ਤੋਂ ਟੈਂਡਰ ਜਿਹੜੇ ਅਸੀਂ ਆਪਣੇ ਹਿਸਾਬ ਨਾਲ ਦੇਈਏ ਪੈਸੇ ਲੈ ਕੇ।
ਸਰ, ਠੇਕੇਦਾਰ ਨੇ ਗੁੰਡੇ ਬੁਲਾਏ ਸੀ?
ਆਹ ਠੇਕੇਦਾਰ ਨੇ ਗੁੰਡੇ ਨਹੀਂ ਬੁਲਾਏ, ਉਹਨਾਂ ਨੇ ਇੱਕ ਵਿੱਚ ਠੇਕੇਦਾਰ ਵਿੱਚ ਗੁੰਡੇ ਆ ਗਏ ਨੇ। ਉਹ ਕਹਿੰਦੇ ਕੰਮ ਅਸੀਂ ਦੇਵਾਂਗੇ, ਸਾਡਾ ਸਾਨੂੰ ਪੈਸਾ ਦਿਓ, ਅਸੀਂ ਤੁਹਾਨੂੰ ਕੰਮ ਦਵਾਵਾਂਗੇ, ਤੁਹਾਨੂੰ ਕਿਸੇ ਨਾਲ ਕੋਈ ਕਰਨ ਦੀ ਲੋੜ ਨਹੀਂ ਹੈਗੀ। ਇਹ ਜਿਹੜੇ ਕੁਝ ਠੇਕੇਦਾਰ ਨੇ ਉਹਨਾਂ ਨੂੰ ਵਿੱਚ ਵਾੜਿਆ, ਜਿਹੜਾ ਕਿ ਸਾਡੇ ਵਪਾਰ ਦਾ ਬਹੁਤ ਵੱਡਾ ਨੁਕਸਾਨ ਹੈ।
ਹਾਂਜੀ।
ਤੇ ਜੇ ਗਲਤ ਗੁੰਡਿਆਂ ਨੂੰ ਵਿੱਚ ਵਾੜਾਂਗੇ ਤਾਂ ਨੁਕਸਾਨ ਹੋਣਾ ਹੀ ਹੁੰਦਾ ਵਾ। ਇਸ ਕਰਕੇ ਅਸੀਂ ਸਾਰੀ ਸੀਪੀ ਸਾਹਿਬ ਨੂੰ ਗੱਲ ਦੱਸੀ, ਉਹਨਾਂ ਨੇ ਇੱਕ ਦੋ ਠੇਕੇਦਾਰ ਵੀ ਲਾ ਚੁੱਕੇ ਨੇ, ਜਿਹੜੇ ਕਿ ਉਸ ਏਰੀਏ ਦੇ ਠੇਕੇਦਾਰ ਸੀਗੇ, ਜਿਨ੍ਹਾਂ ਨੇ ਰਲੇ ਹੋਏ ਸੀ ਨਾਲ ਜਾਂ ਜਿਨ੍ਹਾਂ ਨੇ ਉਹਨੂੰ ਐਂਟਰ ਕਰਨ ਦਿੱਤਾ।
ਕਿਹੜੇ ਏਰੀਆ ਜਗ੍ਹਾ ਕੁੱਟਮਾਰ ਹੋਈ ਹੈ?
ਇਹ ਕਿਹੜੀ ਜਗ੍ਹਾ ਤੋਂ ਕੁੱਟਮਾਰ ਹੋਈ ਹੈ ਜੀ?
ਇਹ ਜੀ ਹੋਈ ਹੈ ਆਪਣੇ ਅਪੋਲੋ ਹਸਪਤਾਲ ਦੇ ਬੈਕ ਸਾਈਡ 'ਤੇ ਸਾਹਮਣੇ ਬਿਲਕੁਲ, ਅਤੇ ਉੱਥੇ ਉਹਨਾਂ ਦੇ ਟਾਇਰਾਂ ਦਾ ਕੰਮ ਹੈ, ਟਾਇਰ ਵੇਚਦੇ ਨੇ ਉਹ।
ਹਾਂਜੀ। ਤੇ ਕਿੰਨੀ ਕੁ ਸੱਟ ਲੱਗੀ ਹੈ ਜੀ?
ਉਹਦੇ ਵਿੱਚ ਇੱਕ ਤਾਂ ਲੱਤ ਉਹਦੇ ਪੂਰੀ ਕਰੈਕ ਹੋ ਗਈ ਹੈ, ਉਹ ਅਜੇ ਅੰਦਰ ਹਸਪਤਾਲ ਦੇ ਵਿੱਚ ਹੀ ਨੇ।
ਹਾਂਜੀ।
ਇੱਕ ਇੱਥੇ ਟਾਂਕੇ ਲੱਗ ਗਏ, ਸਿਰ ਕਰ ਫਟ ਗਿਆ ਤੇ ਰਾੜਾਂ ਦੇ ਨਾਲ ਉਹਨਾਂ ਨੇ ਅਟੈਕ ਕੀਤਾ ਅਤੇ ਮੋਢੇ ਲੱਗੀਆਂ, ਹੱਥ 'ਤੇ ਵੀ ਲੱਗੀਆਂ ਨੇ ਕਾਫੀ।
ਹਾਂਜੀ।
ਮਤਲਬ ਇਹ ਦੇਖੋ ਵੀ ਉਹਨਾਂ ਨੇ ਅਟੈਕ ਤਾਂ ਇੱਦਾਂ ਕੀਤਾ ਜਿਵੇਂ ਬੰਦਾ ਮਾਰਨਾ ਹੁੰਦਾ।
ਇਹਦਾ ਕੁਦਰਤੀ ਬੰਦਾ ਕਿ ਮੁੰਡਾ ਸਾਡਾ ਤਕੜਾ ਸੀ, ਬਚਾਅ ਹੋ ਗਿਆ। ਉਹਨੇ ਪਹਿਲੇ ਇੱਕ ਬੰਦੇ ਦਾ ਮੁਕਾਬਲਾ ਕੀਤਾ, ਲੇਕਿਨ ਚਾਰ ਪੰਜ ਬੰਦੇ ਹੋਰ ਆ ਗਏ, ਫਿਰ ਮੁਕਾਬਲਾ ਨਹੀਂ ਕਰ ਪਾਏ, ਸੱਟ ਫੇਟ ਮਾਰ ਗਏ। ਮੈਂ ਸੀਪੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਇਸ ਕੰਮ 'ਚ ਬਹੁਤ ਮਦਦ ਕਰ ਰਹੇ ਨੇ। ਮੈਨੂੰ ਉਮੀਦ ਹੈ ਕਿ ਇਹੋ ਜਿਹੇ ਬੰਦੇ ਲੁਧਿਆਣੇ ਵਿੱਚ ਨਹੀਂ ਆ ਸਕਦੇ, ਕਿਉਂਕਿ ਜਿਵੇਂ ਜੇ ਇੰਨੀ ਸਾਡੀ ਪੁਲਿਸ ਸਟਰੋਂਗ ਹੈ, ਪ੍ਰਸ਼ਾਸਨ ਇੰਨਾ ਸਟਰੋਂਗ ਹੈ, ਕਿ ਮੈਂ ਸਮਝਦਾ ਵੀ ਸਾਨੂੰ ਇਹਨਾਂ ਤੋਂ ਬਿਲਕੁਲ ਡਰਨ ਦੀ ਲੋੜ ਨਹੀਂ। ਇੱਕ ਵਾਰ ਤਾਂ ਅਸੀਂ ਸਾਰੇ ਲੋਕ ਘਬਰਾ ਗਏ ਸੀ ਕਿ ਵਪਾਰ ਹੈ, ਵਪਾਰੀ ਬੰਦਾ ਲੜਾਈ ਝਗੜਾ ਨਹੀਂ ਕਰ ਸਕਦਾ। ਸਾਨੂੰ ਲੱਗਿਆ ਕਿ ਇਹ ਬੰਦੇ ਦੇ ਗਲਤ ਵਿੱਚ ਆ ਗਏ, ਪਰ ਅੱਜ ਜੋ ਸੀਪੀ ਸਾਹਿਬ ਨੂੰ ਮਿਲ ਕੇ ਆਏ, ਸਾਨੂੰ ਬਹੁਤ ਤਸੱਲੀ ਹੋਈ ਹੈ ਵੀ ਨਹੀਂ ਯਾਰ, ਇੱਥੇ ਕੋਈ ਗਲਤ ਬੰਦਾ ਨਹੀਂ ਆ ਸਕਦਾ।
ਜਿਹੜੇ ਇਹ ਬੰਦੇ
ਸੀਪੀ ਸਾਹਿਬ ਦੇ ਕੰਮ ਤੋਂ ਤਸੱਲੀ ਹੈ ਜੀ ਤੁਹਾਨੂੰ ਹੁਣ?
ਹਾਂ, ਪੂਰੀ ਤਸੱਲੀ ਹੈ। ਇਹਨਾਂ ਨੇ ਅਜੇ ਕਾਰਵਾਈ ਕਰ ਰਹੇ ਨੇ, ਜਿੰਨੇ ਬੰਦੇ ਚੱਕ ਲਏ, ਬੰਦੇ ਹੋਰ ਚੱਕੇ ਜਾਂਦੇ ਨੇ। ਇਹ ਅੱਜ ਵੀ ਸਾਡੀ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ ਨੇ। ਸਾਨੂੰ ਉਹਨੇ ਪੂਰੀ ਤਸੱਲੀ ਦਵਾਈ ਹੈ ਕਿ ਤੁਸੀਂ ਚਿੰਤਾ ਨਾ ਕਰੋ, ਵਪਾਰ ਕਰੋ ਕਰੋਗੇ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ।
ਜਿਨ੍ਹਾਂ ਅਟੈਕ ਕੀਤਾ, ਉਹ ਲੋਕਲ ਆ ਕਿ ਬਾਹਰ ਦੇ ਬੰਦੇ?
ਉਹ ਬੰਦੇ ਬਾਹਰਲੇ ਹੋ ਸਕਦੇ, ਇੱਥੇ ਦੇ ਨਹੀਂ ਹੋ ਸਕਦੇ, ਮੋਗਾ ਫਿਰੋਜ਼ਪੁਰ ਸਾਈਡ ਦੇ ਹੋ ਸਕਦੇ ਆ।
ਹਾਂਜੀ।
ਮੇਰਾ ਨਾਮ ਦਲਜੀਤ ਸਿੰਘ ਆ ਤੇ ਅਸੀਂ ਆਪਣੇ ਲੁਧਿਆਣਾ ਹੌਟਮਿਕਸ ਪਲਾਂਟ ਯੂਨੀਅਨ ਦੇ ਜਨਰਲ ਸੈਕਟਰੀ ਤੇ ਪੰਜਾਬ ਹੌਟਮਿਕਸ ਪਲਾਂਟ ਯੂਨੀਅਨ ਜਨਰਲ ਸੈਕਟਰੀ।
ਹਾਂਜੀ। ਹਾਂਜੀ।
ਤੇ ਇਹ ਭਗਵਾਨ ਦਾਸ ਜੀ ਨੇ ਇਹਨਾਂ ਦੇ ਬੇਟੇ ਦੇ ਉੱਤੇ ਕੱਲ੍ਹ ਅਟੈਕ ਕੀਤਾ, ਆਪਣੇ ਮੋਗੇ ਦੇ ਕੰਟਰੈਕਟਰ ਦੇ ਨਾਲ ਰੌਲਾ ਸੀਗਾ, ਠੀਕ ਆ।
ਅੱਛਾ ਜੀ।
ਉਹਨਾਂ ਨੇ ਕਿਸੇ ਬੰਦਿਆਂ ਤੋਂ ਕਰਵਾਇਆ ਅਟੈਕ ਤੇ ਸੀਪੀ ਸਾਹਿਬ ਨੇ ਰਾਤੋਂ ਰਾਤ ਉਹਨਾਂ ਨੂੰ ਬੰਦਿਆਂ ਨੂੰ ਟਰੇਸ ਕਰਕੇ ਉਹਨਾਂ 'ਤੇ ਕਾਰਵਾਈ ਕਰ ਦਿੱਤੀ ਆ ਤੇ ਉਹ ਪੁਲਿਸ ਬੜੀ ਤੇਜ਼ੀ ਨਾਲ ਕਾਰਵਾਈ ਕਰ ਰਹੀ ਆ, ਠੀਕ ਆ। ਤੇ ਕੱਲ੍ਹ ਸਾਡੇ ਸਾਰੇ ਠੇਕੇਦਾਰ ਜਿੰਨੇ ਭਰਾ ਸੀਗੇ, ਜਿੰਨੇ ਸਾਰੇ ਦੇ ਵਿੱਚ ਸਹਿਮ ਦਾ ਮਾਹੌਲ ਸੀਗਾ ਵੀ ਲੁਧਿਆਣੇ ਦੇ ਵਿੱਚ ਕਿੱਦਾਂ ਦਾ ਸਿਸਟਮ ਚੱਲ ਪਿਆ, ਪਰ ਰਾਤੋਂ ਰਾਤ ਸਾਰੇ ਬੰਦੇ ਹੁਣ ਅੱਜ ਦੁਪਹਿਰ ਤੱਕ ਸਾਰੇ ਬੰਦਿਆਂ ਦੀ ਤਸੱਲੀ ਆ ਉਹਨਾਂ ਦੀ ਕੰਮ ਦੇ ਉੱਤੇ ਤੇ ਸਾਰੇ ਬੰਦੇ ਸੀਪੀ ਸਾਹਿਬ ਤੋਂ ਬਾਅਦ ਖੁਸ਼ ਨੇ।
ਉਹ ਕਿੰਨੇ ਕੁ ਬੰਦੇ ਸੀ?